ভাই আমার একটা ভিডিও করে দিবা ভাই অসাধারণ সুন্দর হয় ভাই ভাই হেইটা এটা যাচ্ছে ঠিক আছে যাক ও যায় ভাই অনে যাই ছবি তোলালেন ভাই অনে যাই অনে যাই আজকে আসো আসো ভাই আগে আসো হয় না যাই না না যাই ছবি তোলালে

ਕਿ ਤੁਹਿੰ ਬਾ ਮਿਲੇ ਮਿਨੋ ਮਿਨੋ ਬੈ ਮਿਨੋ ਮੈਨੂੰ ਦੱਸ ਜਾਣੀ ਤੇਰੇ ਦਿਲ ਵਿੱਚ ਕੀ ਵਾਅਦੇ ਕਰਕੇ ਟੁੱਟ ਗਏ ਲੜਕੇ ਕਲ ਸੁਣੀ ਨਾ ਸਾਥ ਵੀ ਰਚਕੇ ਇਕੱਲਾ ਬੈਠੀ ਜੀ ਲੱਗਦਾ ਮਿਲ ਤੇਰੇ ਮਿਲੋ ਪੁੱਛ ਨਹੀਂ ਲੱਛਦਾ ਤੇਰੇ ਦਿੱਤ ਨਹੀਂ ਹਾਈ ਪੈਰੀ ਤੇਰੇ ਚਾਂਦੀ ਰਾਹ ਵੀ ਪਹੁੰਚ ਸਾਨੂੰ ਖਿੱਚ ਨਹੀਂ ਹਾਈ ਖਿੱਚ ਜੋ ਤੂੰ ਪਹੁੰਚ ਨਹੀਂ ਇਹ ਨਹੀਂ ਪਿਆਰ ਚ ਫਸੋਨੀ ਨਹੀਂ ਕਹਿੰਜ ਲਵਾਣੇ ਦਾ ਇਸ਼ਾਰਿਆਂ ਤੋਂ ਜਿੱਤ ਨਹੀਂ ਤੇਰੀ ਆਈ ਨਹੀਂ ਈਡੀਆ 4 ਹੋਮ ਆਲਾ

ਸਤ ਪੁਰ ਰੱਬ ਦਾ ਮੀਸ ਸਤ ਪੁਰ ਰੱਬ ਦਾ ਮਾਇ ਸੱਤੀ ਕੁੜੇ ਦਾ ਸਬਰ ਨਖਰੇ ਦਾ ਤੋੜਨੀ ਨਿਵਾਸ਼ ਕੇ ਬਣਾਇਆ ਸਾਨੂੰ ਲਾਇਕਾ ਦੀ ਔਰ ਬੁੱਲੀਆਂ ਤੇ ਹੱਸਾ ਤੇਰਾ ਕੁੜੇ ਮਾਰ ਜਾਂਦਾ ਐ ਨਹੀਂ ਸਾਨੂੰ ਦੱਸ ਮੈਂ ਰਹਿਣਾ ਆਸੇ ਬੁਲਣਾ ਫੁੱਫਾ ਫਾਫਾ ਬਦ ਕਰੀਂਏ ਤੂੰ ਕਤੰਕ ਤੋਏ ਹੰਨਾ ਤੂੰ ਜਾਈ ਵਖਰਾ ਬਦਾਮੀ ਇੱਕ ਲਾਟ ਵਰਗ ਨੂੰ ਕਿੰਨੇ ਦੀ ਮੈਂ ਦੇਖਿਆ ਹੈ ਹਲਾਕ ਕਰ ਕੀ ਕਿੰਨਿਆਂ ਦੇ ਦਿਲਾ ਤੇ ਚਲਾ ਗਈ ਹਾਰੀਆਂ ਜਦੋਂ ਜਾਂਦੀ ਜਾਂਦੀ ਮੇਰੇ ਨਾਲ ਗੱਲ ਕਰ ਤੇਰਾ ਸੰਵਾਲ ਲੈ ਤੂੰ ਮੈਂ ਨੂੰ ਮੈਂ ਤੇਰਾ ਹੋਇਆ ਸੰਵਾਲ ਲੈ ਤੂੰ ਮੈਂ ਦਰਦੂਆ दिल को थोड़ा दर्द हुआ मर्ज हुआ मर्ज हुआ मेरे लिए तुम मर्ज हुआ